ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਦਸ਼ਮੇਸ਼ ਪੰਜ ਸੌ ਸਤਾਰਾਂ ਤੂੜੀ ਵਾਲੀ ਮਸ਼ੀਨ। ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ। ਏਰੀਆ ਕਿਸਾਨ ਵੀਰ ਦਾ ਅਬੋਹਰ। ਦਸ਼ਮੇਸ਼ ਪੰਜ ਸੌ ਸਤਾਰਾਂ ਤੂੜੀ ਵਾਲੀ ਮਸ਼ੀਨ, ਰੇਟ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ। ਏਰੀਆ ਕਿਸਾਨ ਵੀਰ ਦਾ ਅਬੋਹਰ। ਨੰਬਰ ਹੈ ਜੀ ਸਤਾਨਵੇਂ ਅੱਠ ਸੌ ਸੱਤ ਸਤਾਈ ਪੰਜ ਸੌ ਪੈਂਤੀ, ਸਤਾਨਵੇਂ ਅੱਠ ਸੌ ਸੱਤ ਸਤਾਈ ਪੰਜ ਸੌ ਪੈਂਤੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕੰਬਾਈਨ ਖਰੀਦ ਸਕਦੇ ਹੋ। ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਦੂਜੀ ਜੀ ਕਰਤਾਰ ਚਾਰ ਹਜ਼ਾਰ ਕੰਬਾਈਨ, ਮਾਡਲ ਹੈ ਜੀ ਦੋ ਹਜ਼ਾਰ ਨੌ, ਗਿਆਰ੍ਹਵੇਂ ਮਹੀਨੇ 'ਚ ਆਈ ਹੈ। ਰੇਟ ਹੈ ਜੀ ਅੱਠ ਲੱਖ ਪਚਾਸੀ ਹਜ਼ਾਰ, ਪੰਜਾਬ ਨੰਬਰ ਹੈ। ਕਰਤਾਰ ਚਾਰ ਹਜ਼ਾਰ ਕੰਬਾਈਨ, ਮਾਡਲ ਹੈ ਜੀ ਦੋ ਹਜ਼ਾਰ ਨੌ, ਗਿਆਰ੍ਹਵੇਂ ਮਹੀਨੇ 'ਚ ਆਈ ਹੈ। ਰੇਟ ਹੈ ਜੀ ਅੱਠ ਲੱਖ ਪਚਾਸੀ ਹਜ਼ਾਰ, ਪੰਜਾਬ ਨੰਬਰ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਪੰਜ ਸੌ ਪਚਵੰਜਾ ਦਸ ਇੱਕ ਸੌ ਅਠਾਸੀ, ਅਠਾਨਵੇਂ ਇੱਕ ਪੰਜ ਸੌ ਪਚਵੰਜਾ ਦਸ ਇੱਕ ਸੌ ਅਠਾਸੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕੰਬਾਈਨ ਖਰੀਦ ਸਕਦੇ ਹੋ ਜੀ। ਜਿਹੜਾ ਤੁਸੀਂ ਥੱਲੇ ਨੰਬਰ ਦੇਖ ਰਹੇ ਹੋ ਜੀ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਫੋਨ ਨਾ ਲਾਇਆ ਕਰੋ ਜੀ। ਤੀਜਾ ਜੀ ਸਟੈਂਡਰਡ ਪੰਜ ਸੌ ਤੇਰਾਂ ਟਰੈਟ ਵਾਲੀ ਕੰਬਾਈਨ, ਸਟੈਂਡਰਡ ਪੰਜ ਸੌ ਤੇਰਾਂ ਟਰੈਟ ਵਾਲੀ ਕੰਬਾਈਨ, ਮਾਡਲ ਹੈ ਜੀ ਦੋ ਹਜ਼ਾਰ ਦਸ, ਵੱਡੇ ਟਾਇਰ ਨਾਲ ਦੇ, ਪੂਰੀ ਸਾਫ਼ ਕੰਡੀਸ਼ਨ, ਇੱਕ ਹੱਥ ਚੱਲੀ ਹੋਈ ਹੈ। ਰੇਟ ਹੈ ਜੀ ਤਿੰਨ ਲੱਖ ਪੱਚੀ ਹਜ਼ਾਰ। ਏਰੀਆ ਕਿਸਾਨ ਵੀਰ ਦਾ ਮਾਨਸਾ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸਤੱਤਰ ਇੱਕੀ ਪੰਜ ਸੌ ਚੁਰਾਸੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਕੰਬਾਈਨ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number screen 'ਤੇ ਵਾਰ-ਵਾਰ ਖੱਟੇ ਅਕਸ਼ਰ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਚੌਥਾ ਜੀ ਜੌਨਡੀਅਰ ਪੰਜਾਹ ਪਚਵੰਜਾ ਈ, ਮਾਡਲ ਹੈ ਜੀ ਦੋ ਹਜ਼ਾਰ ਤੇਰਾਂ। ਇਹਨਾਂ ਨੇ ਮਿਊਜ਼ਿਕ ਸਿਸਟਮ ਕਹਿੰਦੇ ਨਹੀਂ ਦੇਣਾ। ਰੇਟ ਹੈ ਜੀ ਚਾਰ ਲੱਖ ਚਾਲੀ ਹਜ਼ਾਰ।
ਏਰੀਆ ਬਠਿੰਡਾ, ਟਾਇਰ ਸੱਠ ਪੈਸੇ ਪਏ ਹੈ, ਬਾਹੀ ਤੇ ਚੱਲਿਆ ਹੋਇਆ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਛੇ ਸੌ ਅਠਾਨਵੇਂ ਛਿਆਨਵੇਂ ਪੰਜ ਸੌ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜਿਹੜਾ ਤੁਸੀਂ ਸਕਰੀਨ ਤੇ ਨੰਬਰ ਦੇਖ ਰਹੇ ਹੋ ਥੱਲੇ, ਉਹ ਸਾਡਾ ਨੰਬਰ ਸਿਰਫ ਐਡ ਕਰਾਉਣ ਦੇ ਲਈ ਹੁੰਦਾ ਜੀ। ਤੁਸੀਂ ਤਾਂ ਵਾਲੀ ਡਿਟੇਲ ਚੈੱਕ ਕਰਿਆ ਕਰੋ, ਉਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਦਿੱਤਾ ਹੁੰਦਾ, ਉਸ ਨੰਬਰ ਤੇ ਫੋਨ ਕਰਕੇ ਸੰਦ ਖਰੀਦਿਆ ਕਰੋ ਜੀ। ਸਾਡਾ ਨੰਬਰ ਐਡ ਕਰਾਉਣ ਦੇ ਲਈ ਹੁੰਦਾ। ਪੰਜਵਾਂ ਜੀ ਇੰਡੀਕਾ ਦੋ ਹਜ਼ਾਰ ਛੇ ਮਾਡਲ ਗੱਡੀ, ਰੇਟ ਹੈ ਜੀ ਨੱਬੇ ਹਜ਼ਾਰ। ਇੰਡੀਕਾ ਗੱਡੀ ਮਾਡਲ ਦੋ ਹਜ਼ਾਰ ਛੇ, ਰੇਟ ਹੈ ਜੀ ਨੱਬੇ ਹਜ਼ਾਰ। ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇਕਹੱਤਰ ਚੌਦਾਂ ਛੇ ਸੌ ਚੌਂਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ ਜੀ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਖੱਟੇ ਅਕਸ਼ਰਾਂ ਸਕਰੀਨ ਤੇ ਬਾਰ-ਬਾਰ ਸ਼ੋਅ ਹੋ ਰਿਹਾ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਤੁਸੀਂ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ। ਇਹ ਥੱਲੇ ਨੰਬਰ ਲਿਖਿਆ ਹੁੰਦਾ ਕਿਸਾਨ ਵੀਰ ਦਾ, ਉਸ ਨੰਬਰ ਤੇ ਫੋਨ ਲਾਇਆ ਕਰੋ। ਇਸ ਕਰਕੇ ਸਾਨੂੰ ਬਾਰ-ਬਾਰ ਦੱਸਣਾ ਪੈਂਦਾ, ਕਈ ਵੀਰ ਭੁਲੇਖੇ ਨਾਲ ਲਾ ਲੈਂਦੇ ਨੇ। ਚੋ ਛੇਵਾਂ ਜੀ ਟਰੈਟ ਐਚ ਐਮ ਟੀ ਪੈਂਤੀ ਗਿਆਰਾਂ, ਮਾਡਲ ਹੈ ਜੀ ਉੱਨੀ ਸੌ ਬਾਨਵੇਂ, ਰੇਟ ਮੰਗਿਆ ਕਿਸਾਨ ਵੀਰ ਨੇ ਛਿਆਸੀ ਹਜ਼ਾਰ, ਏਰੀਆ ਭਿੱਖੀ ਮਾਨਸਾ, ਟਾਇਰ ਸੱਠ ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਚੁਰਾਸੀ ਬਾਹਠ ਅੱਠ ਸੌ ਸਤੱਤਰ, ਅਠਾਨਵੇਂ ਅੱਠ ਸੌ ਚੁਰਾਸੀ ਬਾਹਠ ਅੱਠ ਸੌ ਸਤੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਟ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਹੋ ਸਕੇ ਤਾਂ ਵੱਧ ਤੋਂ ਵੱਧ WhatsApp ਗਰੁੱਪਾਂ 'ਚ ਵੀ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਸੱਤਵਾਂ ਜੀ ਮਹਿੰਦਰਾ ਮੇਜਰ ਜੀਪ ਵਿਕਾਊ ਆ, ਮਾਡਲ ਦੋ ਹਜ਼ਾਰ ਚਾਰ ਹੈ, ਰੇਟ ਦੋ ਲੱਖ ਹੈ। ਕਿਸਾਨ ਵੀਰ ਦਾ ਨੰਬਰ ਹੈ ਅਠਾਸੀ ਚਾਰ ਸੌ ਸੱਤਰ ਚੁਤਾਲੀ ਇੱਕ ਸੌ ਪਚਵੰਜਾ, ਅਠਾਸੀ ਚਾਰ ਸੌ ਸੱਤਰ ਚੁਤਾਲੀ ਇੱਕ ਸੌ ਪਚਵੰਜਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਜਿਵੇਂ ਕਿ ਹੁਣ ਤੁਸੀਂ ਆਹ ਲਾਸਟ ਵਾਲੀ ਵੀਡੀਓ ਦੇਖੀ ਹੈ ਕਿ ਇਹਦੇ ਵਿੱਚ ਪਹਿਲਾਂ ਸਾਰੀ ਡਿਟੇਲ ਦਿੱਤੀ ਹੈ, ਥੱਲੇ ਕਿਸਾਨ ਵੀਰ ਦਾ ਨੰਬਰ ਹੈ ਇਹ, ਕਿਉਂਕਿ ਇਹ ਵੀ ਡਿਟੇਲ ਖੱਟੇ ਐਕਸਟਰਾ ਸ਼ੋ ਹੋ ਰਹੀ ਹੈ ਤਾਂ ਸਾਡਾ ਨੰਬਰ ਵੀ, ਸਾਡਾ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ। ਤੁਸੀਂ ਇਹ ਡਿਟੇਲ ਚੈੱਕ ਕਰਿਆ ਕਰੋ ਤੇ ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ ਤੇ ਨੰਬਰ ਤੇ ਗੱਲਬਾਤ ਕਰਿਆ ਕਰੋ। ਧੰਨਵਾਦ।